Birthday ਪਾਸਟਰ ਜੀ ਹੈਪੀ ਬਰਥਡੇ ਚਲੋ ਜੀ okay bye bye okay birthday happy birthday ਚਲੋ
ਟਿਕ ਨਾ ਜਾਏ ਕਿੰਨਾ ਬਿਊਟੀਫੁਲ ਆ ਵੀ ਇਹਨਾਂ ਨੇ ਏਦਾਂ ਹੀ ਖਿੱਚਣਾ
ਨਾਲ ਹੋ ਜਾ ਨਾਲ ਹੋ ਜਾਓ ਨਾਲ ਉਧਰ ਆ ਜਾਓ।
ਬੰਦੇ ਕਾ ਜਾ ਆ ਜਾ ਆ ਜਾ
ਆ ਜਾਓ ਨਾਲ ਹੋ ਜਾਓ ਚਲੋ ਨਾਲ ਹੋ ਜਾਓ ਨਾਲ ਸ਼ਾਬਾਸ਼।
ਅਵਤਾਰ ਤੁਸੀਂ
ਹਾਂਜੀ ਹਾਂਜੀ, ਆ ਗਿਆ ਪਾਸਟਰ ਜੀ ਮੈਂ ਵੀ ਆ ਗਿਆ। ਇੱਧਰ ਨਾਲ ਆ ਜਾਓ ਕਰਨ ਫੋਟੋ ਖਿੱਚ ਲਾ
ਆਮੀਨ ਆਮੀਨ ਧੰਨਵਾਦ ਪ੍ਰਭੂ ਦਾ ਇੰਨਾ ਸੋਹਣਾ ਬੇਬੀ ਆਉਣਾ ਚਾਹੀਦਾ।
ਬਸ ਇਹ ਨਿਊ ਟੀਮ ਵਾਲੇ ਆ ਜਾਓ ਬਾਕੀ ਪਿੱਛੇ ਹੋ ਜਾਓ ਵੀ ਪਿੱਛੇ ਹੋ ਜਾਓ ਪਿੱਛੇ ਹੋ ਜਾਓ।
ਹੈਪੀ
ਮੇਰੇ ਬਹੁਤ ਸੋਹਣੇ ਬੱਚਿਆਂ ਨੂੰ ਲਵ you
ਹਾਂਜੀ ਹਾਂਜੀ।
ਪੁੱਤਰ ਭਾਵੇਂ ਜ਼ਮਾਨੇ ਦਾ ਹੋਵੇ ਐਬੀ ਫਿਰ ਵੀ ਪਰਦੇ ਮਾਂ ਪਈ ਕੱਜਦੀ ਏ।
ਓਹੋ ਵਾਹ ਵਾਹ। ਵਾਹ ਜੀ ਵਾਹ।
ਨਾ ਫਰਮਾਨ ਤੇ ਭਾਵੇਂ ਗੁਸਤਾਖ ਹੋਵੇ ਸਿਫਤਾਂ ਕਰ ਕਰ ਮਾਂ ਨਾ ਰੱਜਦੀ ਏ
ਵਾਹ ਜੀ ਵਾਹ।
ਸਈਆਂ ਕੋਹਾਂ ਤੇ ਸੱਤ ਸਮੁੰਦਰਾਂ ਪਰ ਸਈਆਂ ਕੋਹਾਂ ਤੇ ਪੁੱਤਰ ਨੂੰ ਲੱਗੇ ਠੇਡਾ ਸੱਟ ਮਾਂ ਦੇ ਸੀਨੇ ਤੇ ਵੱਜਦੀ ਏ ਦੀਨ ਅੱਜ ਮੈਂ ਮਾਂ ਦਾ ਪਿਆਰ ਵੇਖਿਆ ਖਾਂਦਾ ਪੁੱਤਰ ਤੇ ਮਾਂ ਪਈ ਰੱਜਦੀ
ਵੱਜਦੀ ਏ। ਵਾਹ ਜੀ ਵਾਹ। ਬਸ ਇਹ ਕੀ ਕਹਿਣਾ ਚਾਹੁੰਦੇ ਆ?
ਮੇਰੇ ਤੇ ਅੱਖਰ ਹੀ ਮੁੱਕ ਗਏ। ਪਰ ਮੈਂ ਇਸ ਪਿਆਰ ਦੇ ਲਈ ਪਰਮੇਸ਼ਵਰ ਦਾ ਧੰਨਵਾਦ ਕਰਦੀ। ਮੈਨੂੰ ਇੰਨੇ ਬੀਬੇ ਬੱਚੇ ਪਰਮੇਸ਼ਵਰ ਨੇ ਦਿੱਤੇ ਆ। ਸੱਚੀ ਇਹ ਬੱਚੇ ਨਹੀਂ ਆ ਇਹ ਮੇਰੀਆਂ ਬਰਕਤਾਂ ਆ।
ਆਮੇਨ
ਤੇ ਇਹ ਮਸੀਹ ਵਿੱਚ ਸਾਡਾ ਭਵਿੱਖ ਆ। ਮੈਂ ਇਹਨਾਂ ਸਾਰਿਆਂ ਦੀ ਸਲਾਮਤੀ ਮੰਗਦੀ ਆ ਤੇ ਮੈਂ ਪ੍ਰਾਰਥਨਾ ਕਰਦੀ ਪਰਮੇਸ਼ਵਰ ਇਹਨਾਂ ਦੀ ਇੱਕ ਇੱਕ ਰੀਝ ਨੂੰ ਪੂਰਿਆ ਕਰੇ।
Yes
ਤੇ ਤੁਹਾਡੇ ਕੋਲ ਇੰਨਾ ਹੋਏ ਕਿ ਤੁਸੀਂ ਸਾਰੇ ਵੰਡਣ ਵਾਲੇ ਹੋਵੋ।
ਆਮੇਨ ਆਮੇਨ ਬਾਸ਼ੀ ਜੀ
ਖੁਸ਼ੀਆਂ ਮਾਣੋ ਜਵਾਨੀਆਂ ਮਾਣੋ 120 ਸਾਲ ਭੋਗੋ।
ਆਮੇਨ ਆਮੇਨ ਬਾਸ਼ੀ ਜਿੰਨੇ ਵੀ ਲੋਕ ਤੁਹਾਨੂੰ ਪਿਆਰ ਕਰਦੇ ਸੱਚੀ ਦਿਲ ਤੋਂ ਕਰਦੇ ਆ। ਤੇ ਜਿੰਨੇ ਵੀ ਆ ਜਿੰਨੇ ਵੀ ਖੜੇ ਆ ਨਾ ਇਹ ਦਿਲ ਤੋਂ ਆ ਕੋਈ ਵੀ ਇਹ ਸ਼ੋਅ ਨਹੀਂ ਹੈਗੀ ਇਹ ਦਿਲ ਤੋਂ ਪਿਆਰ ਕਰਦੇ ਤੁਹਾਨੂੰ ਤੇ ਤੁਸੀਂ ਸੱਚੀ ਬਹੁਤ ਵਧੀਆ ਤੁਹਾਡੀ ਸਿੱਖਿਆ ਬਹੁਤ ਵਧੀਆ ਤੁਹਾਡਾ ਪਿਆਰ ਤੁਹਾਡੀ support ਸਭ ਕੁਝ Yes.
Best spiritual teacher, best spiritual teacher, ਪਾਸਟਰ ਗੁਰਸ਼ਰਨ ਦਿਓਲ ਖੋਜੇਵਾਲਾ।
Yes.
Thank you thank you ਸਾਰਿਆਂ ਦੇ ਪਿਆਰ ਦੇ ਲਈ ਬਹੁਤ ਬਹੁਤ ਧੰਨਵਾਦ। ਬਸ ਇਹ ਪ੍ਰਾਰਥਨਾ ਕਰੋ ਖੁਦਾ ਦੀ ਦਾਸੀ ਹਮੇਸ਼ਾ ਹਲੀਮੀ ਵਿੱਚ ਨਰਮਾਈ ਵਿੱਚ ਤੇ ਪ੍ਰਭੂ ਦੇ ਭੈ ਵਿੱਚ ਬਣੀ ਰਹੇ।
Yes ਆਮੀਨ ਥੈਂਕ ਯੂ ਪਾਸਟਰ ਜੀ ਆਪਣਾ ਕੀਮਤੀ ਸਮਾਂ ਓਕੇ ਜੀ 1 2 3 ਓ ਡਨ।